ਵਰਲਡ ਬੈਂਕ ਨੇ ਆਪਣੀ ਨੀਤੀ ਸਪਸ਼ਟ ਕਰਦਿਆਂ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਹੀਆਂ, ਤੇ ਲਾਸਟ ਦੇ ਉੱਤੇ ਇੱਕ ਲਾਈਨ ਲਿਖੀ ਆ ਕਿ इसका असर भी भारत के अंदर, देश के अंदर नजर आ रहा है, ਅਸਰ ਨਜ਼ਰ ਆ ਰਿਹਾ ਹੈ। ਸਾਡੇ ਕਿਸਾਨਾਂ ਨੂੰ ਨਹੀਂ ਪਤਾ ਲੱਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਕੀ ਹੋ ਰਿਹਾ ਹੈ। ਅਸਰ ਨਜ਼ਰ ਕੀ ਆਇਆ? ਪਹਿਲਾ ਅਸਰ ਇਹ ਨਜ਼ਰ ਆਇਆ ਕਿ ਸਾਡੀ ਭਾਰਤ ਸਰਕਾਰ ਨੇ ਸੰਨ ਦੋ ਹਜ਼ਾਰ ਜਦੋਂ ਐਗਰੀਕਲਚਰ ਪਾਲਿਸੀ ਲੈ ਕੇ ਆਂਦੀ, ਉਹਦੇ ਤੇ ਲੈ ਆਂਦਾ ਕਿ ਇੱਥੇ ਅਸੀਂ ਵੱਡੇ ਵੱਡੇ ਫਾਰਮ ਬਣਾਵਾਂਗੇ। ਦੂਸਰਾ ਅਸਰ ਨੋਟ ਕਰਿਓ, ਫਿਰ ਤੁਹਾਡੇ ਫਾਰਮ ਬਣਾਉਣ ਦਾ ਤਰੀਕਾ ਕੀ ਵਰਤਿਆ ਗਿਆ? ਉਹ ਇਹ ਵਰਤਿਆ ਗਿਆ ਕਿ ਜੇਕਰ ਇਹਨਾਂ ਕੋਲ ਜ਼ਮੀਨ ਆ, ਕਿਸਾਨਾਂ ਕੋਲ ਜ਼ਮੀਨ ਆ, ਜ਼ਮੀਨ ਦੇ ਨਾਲ ਮੋਹ ਹੈ, ਇੱਕ ਵੱਖਰਾ ਪਿਆਰ ਹੈ ਇਹਨਾਂ ਦਾ, ਧੱਕੇ ਨਾਲ ਜ਼ਮੀਨ ਨਹੀਂ ਖੋਹੀ ਜਾ ਸਕਦੀ। ਅਗਰ ਜ਼ਮੀਨ ਦੇ ਉੱਤੇ ਭਰਾ ਦਾ ਵੀ ਇੱਕ ਹਲ ਦਾ ਮੋਰਾ ਲੰਘ ਜੇ ਤੇ ਭਰਾ ਦਾ ਸਿਰ ਪਾੜ ਦਿੰਦਾ, ਜ਼ਮੀਨ ਨਹੀਂ ਛੱਡੂਗਾ। ਜ਼ਮੀਨ ਛਡਾਉਣੀ ਹੈ ਤਾਂ ਕੋਈ ਫਾਰਮੂਲਾ ਵਰਤਣਾ ਪਏਗਾ। ਇੱਕੋ ਫਾਰਮੂਲਾ ਨਜ਼ਰ ਆਇਆ ਕਿ ਜਦੋਂ ਇਹ ਕਰਜ਼ਾਈ ਹੋ ਜਾਂਦਾ, ਫਿਰ ਜਿਹੜੀ ਜ਼ਮੀਨ ਦੀ ਵੱਟ ਵਹਿਣ ਪਿੱਛੇ ਭਰਾ ਦਾ ਕਤਲ ਕੀਤਾ ਸੀ, ਉਹ ਜ਼ਮੀਨ ਛੱਡ ਕੇ ਕਿਸੇ ਨੂੰ ਦੇਣ ਲਈ ਤਿਆਰ ਹੋ ਜਾਂਦਾ ਕਰਜ਼ੇ ਚੱਕ ਕੇ। ਉਹ ਕਰਜ਼ਾ ਇਹਦੇ ਸਿਰ ਚੜਾਉਣਾ ਹੈ, ਉਹ ਕਰਜ਼ਾ ਜੇ ਇਹਦੇ ਸਿਰ ਚੜਾਉਣਾ ਹੈ ਤਾਂ ਫਿਰ ਇਹਨੂੰ ਫਸਲ ਦਾ ਰੇਟ ਹਮੇਸ਼ਾ ਲਾਗਤ ਨਾਲੋਂ ਘੱਟ ਦੇਣਾ ਜ਼ਰੂਰੀ ਆ। ਉਹ ਰੇਟ ਘੱਟ ਦੇ ਕੇ ਤੁਹਾਡੀ ਲੁੱਟ ਕਰਕੇ, ਤੁਹਾਡੀ ਆਰਥਿਕਤਾ ਨੂੰ ਡਾਊਨ ਕਰਕੇ ਤੁਹਾਡੀ ਜ਼ਮੀਨ ਲੈਣ ਦੀ ਪਾਲਿਸੀ ਹੈ। ਸੋ ਇਹਦੇ ਤੋਂ ਖੇਡ ਖੇਡੀ ਜਾ ਰਹੀ ਹੈ। ਆ ਜਿਹੜੀ ਅਸੀਂ ਐਮਐਸਪੀ ਦੀ ਗੱਲ ਕਰਦੇ ਆ, ਅਗਰ ਐਮਐਸਪੀ ਨੂੰ ਵੀ ਸਮਝ ਗਏ, ਐਮਐਸਪੀ ਚੀਜ਼ ਕੀ ਹੈ, ਇਹਦੀ ਸ਼ਬਦੀ ਅਰਥਾਂ ਨੂੰ ਸਮਝੋ। ਮਿਨੀਮਮ ਸਪੋਰਟ ਪ੍ਰਾਈਸ, ਘੱਟ ਤੋਂ ਘੱਟ ਸਪੋਰਟ ਦੇਣ ਵਾਸਤੇ। ਸਪੋਰਟ ਕਿਹਨੂੰ ਦਿੱਤੀ ਜਾਂਦੀ ਹੈ? ਕਿ ਡਿੱਗ ਨਾ ਪਵੇ। ਉਹ ਸਪੋਰਟ ਦੀ ਜਿੰਨੀ ਪ੍ਰਾਈਸ ਜ਼ਰੂਰ ਮਿਲ ਜੇ ਇਹਨੂੰ, ਇਹ ਆ ਮਿਨੀਮਮ ਸਪੋਰਟ ਪ੍ਰਾਈਸ, ਵੀ ਇਹ ਮਰ ਨਾ ਜਾਵੇ ਕਿਤੇ, ਇਹ ਜਿਉਂਦਾ ਰਹੇ। ਇਹਦੇ ਕੋਲੋਂ ਅਨਾਜ ਪੈਦਾ ਕਰਵਾਉਣਾ ਤੇ ਜਿਉਂਦਾ ਰਹੇ, ਮਰ ਨਾ ਜਾਵੇ। ਹੁਣ ਜਿਹੜੀ ਉਹ ਸਾਨੂੰ ਦਿੱਤੀ ਜਾ ਰਹੀ ਹੈ, ਉਹ ਵੀ ਸਾਡੀ ਲਾਗਤ ਨਾਲੋਂ ਕਈ ਗੁਣਾ ਘੱਟ ਦਿੱਤੀ ਜਾ ਰਹੀ ਹੈ। ਸਾਡੀ ਲਾਗਤ ਨਾਲੋਂ ਘੱਟ ਹੈ, ਤੇ ਜੇ ਲਾਗਤ ਨਾਲੋਂ ਘੱਟ ਮਿਲੇਗੀ ਫਿਰ ਸੁਭਾਵਿਕ ਹੈ ਮਿੱਤਰੋ, ਕਿਸਾਨ ਦੀ ਆਰਥਿਕਤਾ ਤੇ ਡਾਊਨ ਹੋਏਗੀ, ਕਰਜ਼ਾ ਤਾਂ ਸਿਰ ਚੜ੍ਹੇਗਾ। ਔਰ ਉਹਦੇ ਚੋਂ ਇੱਕ ਪਾਲਿਸੀ ਲੈ ਕੇ ਜਦੋਂ ਪਤਾ ਸੀ ਕਿ ਜਦੋਂ ਇਹਨੂੰ ਅਸੀਂ ਫਸਲ ਦਾ ਰੇਟ ਲਾਗਤ ਨਾਲੋਂ ਲਗਾਤਾਰ ਘੱਟ ਦਿੱਤਾ, ਇਹਨੂੰ ਕਰਜ਼ਾ ਚੱਕਣਾ ਪਏਗਾ, ਤੇ ਜਦੋਂ ਉਹਨੇ ਕਰਜ਼ਾ ਚੱਕਣਾ, ਫਿਰ ਇਹਦੀ ਇਹਦਾ ਫਾਰਮ ਬਣਾਉਣਾ ਜਿਹੜਾ ਜ਼ਮੀਨ ਦਾ, ਉਹਦੇ ਲਈ ਕੀ ਕੀਤਾ ਗਿਆ ਕਿ ਤੁਹਾਡੀਆਂ ਪਿੰਡਾਂ ਨੂੰ ਬੈਂਕਾਂ ਦੇ ਨਾਲ ਲਾਇਆ ਗਿਆ, ਬੈਂਕਾਂ ਨਾਲ ਜੋੜਿਆ ਗਿਆ। ਯਾਦ ਹੋਏਗਾ ਬਹੁਤ ਸਾਰਿਆਂ ਦੇ ਕਿ ਫਲਾਨੇ ਪਿੰਡ ਨੂੰ ਫਲਾਨੇ ਬੈਂਕ ਨਾਲ ਲਾਤਾ, ਫਲਾਨਾ ਪਿੰਡ ਨੂੰ ਫਲਾਨਾ ਬੈਂਕ ਲੱਗਿਆ। ਲੱਗਿਆ ਕਿ ਨਹੀਂ ਲੱਗਿਆ? ਬੋਲਿਓ, ਲੱਗਿਆ ਨਾ? ਹੁਣ ਸਵਾਲ ਇੱਥੇ ਵੀ ਖੜਾ ਹੁੰਦਾ ਕਿ ਯਾਰ ਅਸੀਂ ਤਾਂ ਮੰਗ ਹੀ ਨਹੀਂ ਕੀਤੀ, ਕਿਸੇ ਪਿੰਡ ਨੇ ਮਤਾ ਨਹੀਂ ਪਾਇਆ, ਕਦੇ ਅਸੀਂ ਮੰਗ ਨਹੀਂ ਕੀਤੀ, ਇਹ ਕਿਉਂ ਆ ਗਿਆ? ਇਹ ਇਸ ਕਰਕੇ ਆਇਆ ਸੀ ਦੋਸਤੋ ਕਿ ਤੁਸੀਂ ਕਰਜ਼ਾ ਚੱਕਣਾ ਤੁਹਾਡੀ ਮਜਬੂਰੀ ਆ, ਤੁਹਾਨੂੰ ਫਸਲ ਦਾ ਰੇਟ ਘੱਟ ਦੇਣਾ, ਕਰਜ਼ਾ ਚੱਕਣਾ ਪੈਣਾ। ਜਦੋਂ ਕਰਜ਼ਾ ਚੱਕਣਾ, ਇਹ ਸਾਰੇ ਪਿੰਡ ਦੀ ਜ਼ਮੀਨ ਇੱਕੋ ਪਿੰਡ ਦੇ ਵਿੱਚ, ਇੱਕੋ ਬੈਂਕ ਦੇ ਵਿੱਚ ਆਰਡਰ ਹੋਈ। ਤੇ ਜਦੋਂ ਤੁਹਾਡੀ ਜ਼ਮੀਨ ਸਾਰੀ ਇੱਕੋ ਬੈਂਕ ਦੇ ਵਿੱਚ ਆਰਡਰ ਹੋਈ ਔਰ ਕਿਸਾਨ ਸਰ ਕਰਜ਼ਾ ਤੁਹਾਡਾ, ਅਗਰ ਕੋਈ ਮਿੱਤਰ ਬੈਂਕ ਦਾ ਅਧਿਕਾਰੀ ਆ, ਅਗਰ ਕੋਈ ਸੱਜਣ ਹੈ, ਕੋਈ ਰਿਸ਼ਤੇਦਾਰ ਰਿਟਾਇਰਮੈਂਟ ਹੋਇਆ, ਉਹਨੂੰ ਆਰਾਮ ਨਾਲ ਬਿਠਾ ਕੇ ਪੁੱਛੋ ਕਿ ਇਮਾਨਦਾਰੀ ਨਾਲ ਗੁਰੂ ਦੀ ਕਸਮ ਖਾ ਕੇ ਕਹੇ ਕਿ ਇਹ ਗੱਲ ਸੱਚ ਹੈ ਕਿ ਝੂਠ ਹੈ, ਤੇ ਇਹਨਾਂ ਦੇ ਅਧਿਕਾਰੀ ਇਹ ਇਹਨਾਂ ਨੂੰ ਕੋਟਾ ਲੱਗਦਾ ਰਿਹਾ ਸਰਕਾਰ ਵੱਲੋਂ ਬੈਂਕਾਂ ਨੂੰ ਕਿ ਇੰਨੇ ਰੁਪਈਏ ਹਰ ਹਾਲਤ ਦੇ ਵਿੱਚ ਕਿਸਾਨਾਂ ਨੂੰ ਕਰਜ਼ੇ ਦੇ ਵਿੱਚ ਦੇਣੇ ਆ, ਇਹ ਦੇਣੇ ਆ ਤਾਂ ਕਿ ਕਰਜ਼ਾ ਮੋੜ ਨਾ ਸਕਣ। ਇਤਿਹਾਸ ਗਵਾਹ ਤੁਹਾਡੇ ਤੋਂ ਬਹੁਤ ਸਾਰਿਆਂ ਨਾਲ ਇਹ ਗੱਲ ਵਾਪਰੀ ਹੋਊਗੀ ਭਰਾਵੋ। ਕੀ ਹੋਇਆ ਸੀ? ਆਪਣੀਆਂ ਲਿਮਟਾਂ ਅੜ ਗਈਆਂ। ਇਹ ਸੰਨ ਦੋ ਹਜ਼ਾਰ ਤੋਂ ਮਗਰੋਂ ਮਗਰੋਂ ਦੀ ਕਹਾਣੀ ਸਮਝੋ, ਤੁਹਾਡੀਆਂ ਲਿਮਟਾਂ ਫਸ ਗਈਆਂ ਸੀ। ਹੁਣ ਮੈਨੂੰ ਐਂ ਦੱਸੋ, ਤੁਹਾਡੇ ਘਰਾਂ 'ਚ, ਤੁਹਾਡੇ ਪਿੰਡ ਦੀਆਂ ਸੱਥਾਂ 'ਚ ਉਸ ਵੇਲੇ ਬੈਂਕ ਦੇ ਅਧਿਕਾਰੀ ਆਏ, ਆ ਕੇ ਕਿਹਾ ਕਿ ਸਰਦਾਰਾ ਕੋਈ ਗੱਲ ਨਹੀਂ, ਜੇ ਲਿਮਟ ਨਹੀਂ ਕਰੀ, ਕੋਈ ਥੋੜੀ ਬਹੁਤੀ ਜ਼ਮੀਨ ਪਈ ਹੈ, ਲਿਆ ਤੇਰੀ ਲਿਮਟ ਵੱਡੀ ਕਰ ਦਿੰਦੇ ਆ। ਡਬਲ ਡਬਲ ਲਿਮਟਾਂ ਕਰਕੇ ਗਏ ਕਿ ਨਹੀਂ ਕਰਕੇ ਗਏ? ਇਮਾਨਦਾਰੀ ਨਾਲ ਦੱਸਿਓ। ਕੀਤੀਆਂ? ਜਦੋਂ ਲਿਮਟਾਂ ਡਬਲ ਹੋਈਆਂ, ਹੁਣ ਸੋਚਣ ਵਾਲਾ ਫਿਰ ਵਿਸ਼ਾ ਕਿ ਜਦੋਂ ਕਿਸਾਨ ਤੋਂ ਪੰਜ ਲੱਖ ਨਹੀਂ ਮੁੜਿਆ, ਉਹ ਦਸ ਲੱਖ ਕਿਵੇਂ ਮੋੜੇਗਾ? ਫਿਕਰ ਨਹੀਂ ਸੀ ਬੈਂਕਾਂ ਨੂੰ ਪੈਸੇ ਮੁੜਵਾਉਣ ਦਾ, ਬੈਂਕਾਂ ਨੂੰ ਫਿਕਰ ਨਹੀਂ ਸੀ ਆਪਦੇ ਪੈਸੇ ਵਾਪਸ ਕਰਵਾਉਣ ਦਾ। ਤਾਂ ਮੇਰੇ ਮਿੱਤਰੋ, ਸਪਸ਼ਟ ਹੈ ਕਿ ਬੈਂਕਾਂ ਨੂੰ ਆਦੇਸ਼ ਹੈ ਕਿ ਇਹਨਾਂ ਦੀਆਂ ਜ਼ਮੀਨਾਂ ਆਰਡਰ ਕਰਵਾ ਕੇ ਔਰ ਇਹਨਾਂ ਨੂੰ ਹੌਲੀ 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 ਇਹ ਵੱਡਾ ਫਾਰਮ ਤਿਆਰ ਕਰਕੇ ਸਾਨੂੰ ਦਿਓ। ਉਹਨਾਂ ਦਾ ਪੈਸਾ ਅਡਾਨੀਆਂ ਵਰਗਿਆਂ ਨੇ ਮੋੜਨਾ, ਤੁਹਾਡੇ ਜਿਹੜਾ ਤੁਹਾਡੇ ਪੈਸਾ ਤੁਹਾਡੇ ਸਿਰ ਹੈ। ਅਡਾਨੀ ਆ ਕੇ ਬੈਂਕ ਦੇ ਵਿੱਚੋਂ, ਅੱਜ ਮੰਨ ਲਓ ਮੋਟੀ ਜਿਹੀ ਗੱਲ ਹੈ, ਬਹੁਤਾਂ ਦੀ ਤਾਂ ਹਾਲਾਤ ਅੱਜ ਇਹ ਬਣੀ ਪਈ ਹੈ ਕਿ ਜੇ ਬੈਂਕ ਅੱਜ ਕਹਿ ਦੇਵੇ ਕਿ ਸੱਜਣੋ ਮੇਰਾ ਕਰਜ਼ਾ ਮੋੜੋ, ਸਾਡਾ ਬੈਂਕ ਡੁੱਬਦਾ ਹੈ, ਸਾਰਾ ਪਿੰਡ ਸਾਡਾ ਕਰਜ਼ਾ ਮੋੜੋ, ਸਾਥੋਂ ਨਹੀਂ ਹੋਰ ਲੰਮਾ ਸਮਾਂ ਤੁਹਾਡੇ ਨਾਲ ਨਿਭਿਆ ਜਾਂਦਾ। ਕਿੰਨੇ ਕਿਸਾਨ ਆ ਜਿਹੜਾ ਆਪਦਾ ਕਰਜ਼ਾ ਮੋੜ ਦੇਵੇ?
ਲਓ ਵੀ ਦੋਸਤੋ, ਆੜਤੀਆ ਜਦੋਂ ਇਹ ਪਤਾ ਲੱਗ ਗਿਆ ਕਿ ਇਹਨਾਂ ਨੂੰ ਦੁਬਾਰਾ ਬੈਂਕ ਨੇ ਕਰਜ਼ਾ ਨਹੀਂ ਚੁਕਾਉਣਾ, ਕਿ ਆੜਤੀਆ ਤੁਹਾਡੀ ਲਿਮਟ ਤਾਰਨ ਲਈ ਮਨ ਹਿੰਮਤ ਕਰੂਗਾ? ਬੋਲਿਓ, ਨਹੀਂ ਕਰਦਾ। ਤੁਸੀਂ ਫਸਾ ਲਏ ਕਿ ਨਹੀਂ ਫਸਾ ਲਏ? ਕਿ ਰਹਿੰਦੇ ਹੋਰ ਦੋ ਸਾਲਾਂ ਨੂੰ ਫਸ ਜਾਓਗੇ। ਫਸ ਕੇ ਅੱਜ ਜੇਕਰ ਬੈਂਕ ਇਹ ਕਹੇ ਕਿ ਭਾਈ ਸਾਡੇ ਪੈਸੇ ਮੋੜੋ, ਜੇ ਨਹੀਂ ਮੋੜਦੇ ਤਾਂ ਫਿਰ ਸਾਡੀ ਮਜਬੂਰੀ ਹੈ, ਸਾਡਾ ਬੈਂਕ ਡੁੱਬ ਰਿਹਾ, ਸਾਨੂੰ ਆਪਦਾ ਬੈਂਕ ਬਚਾਉਣ ਵਾਸਤੇ ਕਰਜ਼ਾ ਚੱਕਣਾ ਪੈਣਾ ਔਰ ਉਹ ਸਾਨੂੰ ਫਿਰ ਕਿਸੇ ਕੰਪਨੀ ਤੋਂ ਕਰਜ਼ਾ ਲੈਣਾ ਪਏਗਾ। ਤੁਹਾਡੀ ਜ਼ਮੀਨ ਦੇ ਦਸਤਾਵੇਜ਼ ਸਾਡੇ ਕੋਲ ਪਏ ਨੇ, ਤੁਸੀਂ ਜਾ ਕੇ ਉੱਥੋਂ ਆਪਦੀ ਜ਼ਮੀਨ ਫ੍ਰੀ ਕਰਾ ਲਿਓ, ਉਹਨਾਂ ਨੂੰ ਪੈਸਾ ਮੋੜ ਕੇ ਅਸੀਂ ਅੱਗੋਂ ਕਰਜ਼ਾ ਚੱਕਣ ਲੱਗੇ ਆ। ਚੱਕ ਸਕਦੇ ਆ ਕਿ ਨਹੀਂ ਚੱਕ ਸਕਦੇ? ਲਓ ਵੀ ਦੋਸਤੋ, ਉਹ ਵੀ ਨੌਜਵਾਨ
ਸਕਦੇ ਆ ਜੀ।
ਚੱਕ ਸਕਦੇ ਆ। ਬਣ ਗਿਆ ਫਾਰਮ ਕਿ ਨਹੀਂ ਬਣਿਆ? ਤਾਂ ਹੀ ਕਿਹਾ ਵਰਲਡ ਬੈਂਕ ਨੇ ਵੀ, ਤਾਂ ਹੀ ਕਿਹਾ कि इसका असर भी भारत के अंदर, देश के अंदर नजर आ रहा है। तो ਲੜਾਈ ਇਹ ਆ, ਇਸ ਲਈ ਲੜ ਰਹੇ ਆ।
लेकिन उस दिन किसान ने हाथापाई नहीं करी, हरियाणा पुलिस ने बिल्कुल ऐसे समझ करे हैं, ऐसे उत्साह है हमारे नौजवान कि आगे बढ़ो।
हाँ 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 हम्म
लेकिन इन लोगों ने नूट डर लिया था कि यहाँ किसान लाखों में आ रहे हैं, लेकिन ये हमेशा बैरिकेड तोड़ के जाएंगे।
हम्म हाँ हाँ हम्म
लेकिन इन लोगों ने आंसू गोले चलाए, प्लास्टिक की गोलियां मारी।
हम्म
अरे मैं कहता हूँ प्रधानमंत्री जी, उसी थाली के अंदर देख एक बार सुबह शाम आप खाना खाते हो, ये अन्नदाता का पेट तुम्हारा भी भरते हैं।
हम्म हम्म
और मैं कहता हूँ सभी विधायकों को, अरे उस थाली के अंदर अन्नदाता का रोटी तुम भी खाते हो और ये अन्नदाता अपने खेतों में उगाता है, तुम्हारी कुर्सी नहीं मांग रहे अन्नदाता, ये कोई ये तुम्हारे बंगले नहीं मांग रहा, लेकिन ये अन्नदाता अपना हक मांग रहे हैं। एम एस पी कानून होना चाहिए, कर्जा होना चाहिए। लेकिन नेताओं के तो मटर पनीर चलते हैं संसदों में, लेकिन ये किसान अपने खेत में उगा के उनके बच्चों का पेट भरता है, पूरे देश का पेट भरता है।
अच्छा, क्या कहना चाहेंगे? खेड़ी चौपटा की वो तस्वीरें आपने देखी, हरियाणा के किसानों का ऐलान था कि खनौरी बॉर्डर के ऊपर जाएंगे और पंजाब की तरफ जो हजारों ट्रैक्टर लिए हुए किसान जो बैठे हैं, यदि ये कहेंगे तो बॉर्डर तोड़ करके दिल्ली कूच करवाएंगे। देखिए आपने टकराव और पथराव की स्थिति पुलिस प्रशासन के बीच और किसानों के बीच वो बनी, देखिए आपने।
देखो, खेड़ी चौपटा के अंदर में ये लोग डराना चाहते थे हरियाणा को।
हाँ जी।
हरियाणा पंजाब क्रांतिकारी, कभी भी देश में कोई भी भगत सिंह था, उधम सिंह थे, ये हरियाणा पंजाब से ही तो पैदा हुए थे ना।
हाँ हम्म हम्म हाँ हाँ
लेकिन ये जाके उस जनता को सोच रहे थे कि हम डरा दे तानाशाही करके।
हाँ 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 हम्म हम्म
हमारी लेडीजों ने आगे मुकाबला किया था, अगर हमारी महिला उठाई ना तो इनकी गोलियां भी कम पड़ जाएंगी। वो भी हमारे साथ में खेतों में हमारा हिस्सा बढ़वाती है।
हाँ।
तो आंदोलन भी ये कहते हैं हमारी महिला हमारे साथ में लड़ेंगे। अगर हमारी महिला।